ਹਾਂਜੀ ਕਿਸਾਨ ਵੀਰੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਐਗਰੀਕਲਚਰ ਇਨਫੋਰਮੇਸ਼ਨ ਪੰਜਾਬੀ ਚੈਨਲ 'ਚ। ਮੈਂ ਡਾਕਟਰ ਗਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ 'ਚ ਗੱਲਬਾਤ ਕਰਨੀ ਹੈ। ਕੁਝ ਇੱਕ ਕਿਸਾਨ ਵੀਰਾਂ ਦਾ ਸਵਾਲ ਹੁੰਦਾ ਕਿ ਆਪਾਂ ਜਿਹੜੀ ਗਟੋਲੀ ਰੋਗ ਆ ਜਿਹੜਾ ਝੂਠੀ ਕਾਂਗਿਆਰੀ ਆਪਾਂ ਕਹਿ ਦਿੰਦੇ ਆ, ਹਲਦੀ ਰੋਗ ਕਹਿੰਦੇ ਕਿਸਾਨ ਵੀਰ ਜੰਗਟੋਲੀ ਕਹਿੰਦੇ ਆ ਜਿਦੇ ਵਿੱਚ ਜਿਹੜੀ ਹੈਗੀ ਆ ਦਾਣਿਆਂ ਦੀ ਥਾਂ ਤੇ ਪੀਲੇ ਤੋਂ ਹਰੇ ਰੰਗ ਦੀ ਧੂੜੀਦਾਰ ਉੱਲੀ ਦੇ ਗੋਲੇ ਜੇ ਬਣ ਜਾਂਦੇ ਆ ਤੇ ਜਿੱਥੇ ਖਾਸ ਤੌਰ ਤੇ ਮੀਂਹ ਆ ਬੱਦਲ ਵਾਈ ਆ ਬਧੇਰੇ ਸੱਲ ਨਹਿਰੀ ਪਾਣੀ ਲਗਾਤਾਰ ਲੱਗਦਾ ਜਾਂ ਪਿਛਲੇ ਸਾਲ ਜਿੱਥੇ ਬਿਮਾਰੀ ਆਈ ਵੀ ਆ ਜਾਂ ਜਿੱਥੇ ਯੂਰਗਿਆ ਵੱਧ ਪਈ ਆ ਲਗਾਤਾਰ ਪਾਣੀ ਖੇਤ ਚ ਖੜਾ ਇਹਨਾਂ ਹਾਲਾਤਾਂ ਦੇ ਵਿੱਚ ਇਹ ਸਮੱਸਿਆ ਆ ਜਾਂਦੀ ਖਾਸ ਤੌਰ ਤੇ ਜਿੱਥੇ ਪਿਛਲੇ ਸਾਲਾਂ ਚ ਆਈ ਸੀ ਉੱਥੇ ਜਿਹੜੇ ਉੱਲੀ ਦੇ ਸਪੋਰ ਵਗੈਰਾ ਹੋ ਜਾਂਦੇ ਤਾਂ ਉਹ ਜਿਹੜੇ ਰੋਗ ਦੁਆਰਾ ਫੇਰ ਫਸਲ ਨੂੰ ਕਰ ਦਿੰਦੇ ਖਾਸ ਤੌਰ ਤੇ ਜਦੋਂ ਫਸਲ ਗੋਭ ਚ ਹੁੰਦੀ ਆ ਜਾਂ ਨਸਾਰੇ ਟਾਈਮ ਹੁੰਦੀ ਆ ਉਦੋਂ ਜਿਹੜਾ ਹੈਗਾ ਇਹ ਇਨਫੈਕਸ਼ਨ ਹੁੰਦੀ ਆ ਤਾਂ ਉਹਦੇ ਵਾਸਤੇ ਕਿਸਾਨ ਵੀਰਾਂ ਦਾ ਸਵਾਲ ਕਿ ਸ਼ੀਥ ਬਲਾਈਟ ਤੇ ਹਲਦੀ ਰੋਗ ਵਾਸਤੇ ਕੀ ਅਸੀਂ ਇੱਕ ਹੀ ਸਪਰੇਅ ਕਰੀਏ ਤਾਂ ਸਾਡੇ ਦੋਵੇਂ ਰੋਗ ਕੰਟਰੋਲ ਰਹਿਣ ਤਾਂ ਮੈਂ ਪਹਿਲਾਂ ਵੀ ਵੀਡੀਓ ਕਿਸਾਨ ਵੀਰ ਨੂੰ ਸਾਂਝੀ ਕੀਤੀ ਸੀ ਜਿਵੇਂ ਬਲਾਸਟ ਹੈ ਤੇ ਸ਼ੀਥ ਬਲਾਈਟ ਹੈ ਪਲੱਸ ਪੂਰੇ ਤੱਬਿਆਂ ਦਾ ਰੋਗ ਹੈ ਜਿਵੇਂ ਨਟੀਬੋ ਇਹਨਾਂ ਤੇ ਸਾਰਿਆਂ ਤੇ ਕੰਮ ਕਰਦੀ ਆ ਐਮਈ ਸਟਾਰ ਟਾਪ ਬਲਾਸਟ ਵਾਸਤੇ ਆਪਾਂ ਐਮਈ ਸਟਾਰ ਟਾਪ ਜਿਹੜੀ ਕਿ ਸ਼ੀਥ ਬਲਾਈਟ ਤੇ ਵੀ ਕੰਮ ਕਰਦੀ ਆ ਤੇ ਜਾਂ ਆਪਾਂ ਜਿਹੜੀ ਜਨੇਵ ਜੱਠਤਰ ਉਹ ਆਪਾਂ ਅੱਧਾ ਕਿਲੋ 200 ਲੀਟਰ ਪਾਣੀ ਜੋ ਕਰ ਸਕਦੇ ਜਾਂ 200 ਐਮਐਲ ਐਮੀ ਸਟਾਰਟ ਆਫ ਕਰ ਸਕਦੇ ਆ ਜਾਂ ਆਪਾਂ ਨਟੀਵੋ ਕਰ ਸਕਦੇ ਆ 80 ਗ੍ਰਾਮ ਪ੍ਰਤੀ ਏਕੜ ਦੇ ਹਿਸਾਬ ਨਾਲ 200 ਲੀਟਰ ਪਾਣੀ ਆਪਾਂ ਸਪਰੇਅ ਵਾਸਤੇ ਵਰਤਣਾ ਹੁੰਦਾ ਪਰ ਜਿਹੜਾ ਹਲਦੀ ਰੋਗ ਹੈ ਹਲਦੀ ਰੋਗ ਵਾਸਤੇ ਦੋ ਹੀ ਉਲੀਨਾਸ਼ਕ ਜਿਹੜੇ ਸਿਫਾਰਸ਼ ਨੇ ਜਿਨ੍ਹਾਂ ਦੇ ਵਿੱਚ ਇੱਕ ਤਾਂ ਕੋਸਾਈਡ ਆ ਅੱਧਾ ਕਿਲੋ ਜਿਹੜਾ 500 ਗ੍ਰਾਮ ਕੋਸਾਈਡ 46 ਡੀਐਫ ਕਾਪਰ ਹਾਈਡਰੋਕਸਾਈਡ ਜਾਂ ਗਲੇਲੀ ਹੋਵੇ 400 ਐਮਐਲ ਪ੍ਰਤੀ ਏਕੜ ਦੇ ਹਿਸਾਬ ਨਾਲ ਆਪਾਂ 200 ਲੀਟਰ ਪਾਣੀ ਦੇ ਵਿੱਚ ਇਹਦੀ ਸਪਰੇਅ ਕਰਨੀ ਹੁੰਦੀ ਆ ਤਾਂ ਇਹ ਜਿਹੜੀ ਗਲੀਲਿਓ ਬੇ ਆ ਤੁਹਾਡੀ ਇਹ ਸ਼ੀਥ ਬ্লাইਟ ਤੇ ਵੀ ਨਾਲ ਕੰਮ ਕਰਦੀ ਆ ਤੇ ਆਪਣੇ ਹਲਦੀ ਰੋਗ ਤੇ ਵੀ ਕੰਮ ਕਰਦੀ ਆ ਜਿਹੜਾ ਕੋਸਾਈਡ ਆ ਉਹ ਸਪੈਸ਼ਲ ਜਿਹੜਾ ਹੈਗਾ ਹਲਦੀ ਰੋਗ ਵਾਸਤੇ ਸਫਾਰਸ਼ਾ ਕਾਪਰ ਬੇਸਡ ਉਲੀਨਾਸ਼ਕਾ ਤਾਂ ਤੁਸੀਂ ਇਹਦੇ ਵਿੱਚ ਇਸ ਤਰ੍ਹਾਂ ਕਰ ਸਕਦੇ ਆ ਕਿ ਤੁਸੀਂ ਗੋਬਟੈਮ ਜੇ ਤੁਹਾਡੇ ਸ਼ੀਥ ਬ্লাইਟ ਵੀ ਆ ਮਤਲਬ ਮੁੱਢਾਂ ਦੇ ਵਿੱਚ ਕਈ ਵਾਰ ਬਿਮਾਰੀ ਨਜ਼ਰ ਆਉਣ ਲੱਗ ਪੈਂਦੀ ਆ ਤਾਂ ਉਦੋਂ ਤੁਸੀਂ ਗਲੀਲਿਓ ਬੇ ਕਰੋ ਤੇ ਉਹ 10-12 ਦਿਨ ਤੇ ਮਤਲਬ ਨਸਾਰਾ ਜਾਂ ਫਲਾਵਰਿੰਗ ਸ਼ੁਰੂ ਹੋਣ ਤੋਂ ਪਹਿਲਾਂ ਪਹਿਲਾਂ ਰਿਪੀਟ ਕਰ ਦਿਓ ਜਾਂ ਕੋਸਾਈਡ ਦੀ ਦੂਜੀ ਸਪਰੇ ਕਰ ਦਿਓ ਜਾਂ ਫਿਰ ਜੇ ਤੁਹਾਡੇ ਸ਼ੀਸ ਬ্লাইਟ ਤੁਹਾਨੂੰ ਲੱਗਦਾ ਕਿ ਆ ਸਕਦੀ ਪਰ ਅਜੇ ਹੈ ਨਹੀਂਗਾ ਅਟੈਕ ਕਿਉਂਕਿ ਗੋਬ ਟਾਈਮ ਆਪਾਂ ਉਲੀ ਨਾਸ਼ਕ ਦਾ ਸਪਰੇ ਕਰਨਾ ਹੁੰਦਾ ਤਾਂ ਤੁਸੀਂ ਪਹਿਲਾਂ ਕੋਸਾਈਡ ਕਰ ਦਿਓ ਤੇ ਫਿਰ ਤੁਸੀਂ ਜਿਹੜਾ ਹੈਗਾ 10 12 ਦਿਨ ਤੇ ਰਿਪੀਟ ਜਦੋਂ ਕਰਨੀ ਉਦੋਂ ਖਲੀਲੀਓਵੇ ਕਰ ਦਿਓ ਮੁੰਜਰਾ ਨਿਕਲਣ ਟਾਈਮ ਜਾਂ ਜਦੋਂ ਹਜੇ ਨਿਕਲਣੀਆਂ ਸ਼ੁਰੂ ਹੋਈਆਂ ਨਸਾਰਾ ਸ਼ੁਰੂ ਹੈ ਜਾਨੀ ਇੱਕ ਗੋ ਟਾਈਮ ਕਰ ਤਾ 10 12 ਦਿਨ ਤੇ ਰਿਪੀਟ ਕਰਤੀ ਇਹ ਵੀ ਥੋੜੀ ਜਿਹੜੀ ਸੀਕੁਐਂਸ ਆ ਉਹ ਠੀਕ ਰਹੂਗੀ ਤਾਂ ਜਿਹੜੀ ਗਲੀਲੀਓਵੇ ਇਹਦੇ ਨਾਲ ਤੁਹਾਡੇ ਦੋਵੇਂ ਜਿਹੜੇ ਸ਼ੀਤ ਬ্লাইਟ ਤੇ ਉਹ ਜਿਹੜਾ ਰੋਗ ਠੀਕ ਹੋ ਜੂ ਪਰ ਜਿਹੜਾ ਹੈਗਾ ਐਜੋਕਸੀ ਪਲਸ ਟੈਬੂ ਕੋਨਾ ਜੋਲ ਜੇ ਤੁਸੀਂ ਕਹੋ ਜਾਂ ਟੈਬੂ ਕੋਨਾ ਜੋਲ ਜਾਂ ਅ ਆ ਜੌਕਸੀ ਸਟੋਬਨ ਪਲਸ ਡਾਈਫਨ ਕਰਨਾ ਜੀ ਉਹ ਇਹ ਟੈਕਨੀਕਲ ਤੁਹਾਡੇ ਹਲਦੀ ਰੋਗ ਤੇ ਪ੍ਰੋਪਰ ਕੰਮ ਨਹੀਂ ਕਰਨਗੇ ਜਾਂ ਤੁਸੀਂ ਕਹੋਗੇ ਜੇ ਤੁਹਾਡੇ ਨਟੀਵੋ ਆ ਤਾਂ ਉਹ ਤੁਹਾਡੇ ਸ਼ੀਤ ਬਲਾਈਟ ਤੇ ਕੰਮ ਕਰ ਜੂ ਬ੍ਰਾਊਨ ਲੀਫ ਸਪੌਟ ਤੇ ਵੀ ਕੰਮ ਕਰ ਜੂ ਬਲਾਸਟ ਤੇ ਵੀ ਕਿਸੇ ਹੱਦ ਤੱਕ ਕੰਮ ਵਧੀਆ ਕਰ ਜੂ ਪਰ ਜਿਹੜਾ ਹਲਦੀ ਰੋਗ ਹੈ ਇਹ ਤੇ ਤੁਹਾਨੂੰ ਜਾਂ ਤਾਂ ਕੋਸਾਈਡ ਪਹਿਲਾਂ ਜਿਵੇਂ ਕਿਸਾਨ ਵੀਰ ਬਲਾਈਟੋਕਸ ਵੀ ਕਰ ਲੈਂਦੇ ਸੀ ਉਹਦਾ ਵੀ ਠੀਕ ਰਿਜ਼ਲਟ ਹੈ ਕਾਪਰ ਆਕਸੀਕਲੋਰਾਇਡ ਅੱਧਾ ਕਿਲੋ ਕਰ ਸਕਦੇ ਆ ਜਾਂ ਫਿਰ ਗਲੀਲੀਓ ਬੇ ਇਹਦੀ ਜਿਹੜੀ ਹੈਗੀ ਆ ਸਿਫਾਰਸ਼ ਹੈਗੀ ਆ ਇਹ ਤੁਸੀਂ ਜਿਹੜੀ ਸਪਰੇਅ ਕਰ ਸਕਦੇ ਜਿਹਦੇ ਨਾਲ ਤੁਹਾਡਾ ਸ਼ੀਥ ਬ্লাইਟ ਦਾ ਵੀ ਜਿਹੜਾ ਹੱਲ ਤੁਹਾਨੂੰ ਮਿਲ ਜੂਗਾ ਪਰ ਜਿਵੇਂ ਬਾਸਮਤੀ ਹੈ ਬਾਸਮਤੀ 'ਚ ਆਪਾਂ ਨੂੰ ਹਲਦੀ ਰੋਗ ਦੀ ਖਾਸ ਸਮੱਸਿਆ ਨਹੀਂ ਆਉਂਦੀ ਉਹ 'ਚ ਬਲਾਸਟ ਦੀ ਸਮੱਸਿਆ ਆ ਜਾਂਦੀ ਤਾਂ ਬਲਾਸਟ ਵਾਸਤੇ ਤੁਸੀਂ ਜਿਵੇਂ ਹੈਗਾ ਐਮੀਸਟਾਰ ਟਾਪ ਆ 200 ml ਉਹ ਕਰ ਸਕਦੇ ਪਹਿਲੀ ਸਪਰੇਅ ਤੁਸੀਂ ਜਨੇਬ ਕਰ ਲਓ ਅ ਅੱਧਾ ਕਿਲੋ ਜਨੇਬ ਜੈ 77 ਆ ਜਿਹੜੀ ਤੇ 10 12 ਦਿਨ ਤੇ ਉਹਨੂੰ ਰਿਪੀਟ ਕਰਨਾ ਤਾਂ ਐਵੇਂ ਸਟਾਰਟ ਆਫ ਕਰ ਲਓ ਜੇ ਐਵੇਂ ਸਟਾਰਟ ਆਫ ਆ ਜਿਹੜੀ ਤੁਸੀਂ ਐਜੋਕਸੀ ਪਲਸ ਡਾਈਫਨੋਕੋਨ ਆ ਜਿਹੜਾ ਟੈਕਨੀਕਲ ਆ ਬਾਇ ਨੈਮ ਨਹੀਂ ਕੋਈ ਜ਼ਰੂਰੀ ਹੁੰਦੀ ਜੇ ਤੁਹਾਨੂੰ ਹੋਰ ਕੰਪਨੀ ਚ ਸਸਤੇ ਇਹ ਟੈਕਨੀਕਲ ਮਿਲਦੇ ਆ ਤਾਂ ਉਹ ਲੈ ਸਕਦੇ ਆ ਜੇ ਤੁਸੀਂ ਇਹ ਰਿਪੀਟ ਕੋਈ ਉਲੀਨਾਸ਼ਕ ਰਿਪੀਟ ਕਰਨਾ ਚਾਹੁੰਦੇ ਉਹ ਵੀ ਰਿਪੀਟ ਹੋ ਜਾਂਦਾ ਪਰ ਇਹ ਨਹੀਂ ਕਿ ਆਪਾਂ ਪਿਛਲੇ ਸਾਲਾਂ ਚ ਵੀ ਉਹੀ ਵਰਤ ਰਹੇ ਆ ਵਾਰ-ਵਾਰ ਉਹ ਨੂੰ ਕਰ ਰਹੇ ਆ ਸਪਰੇ ਤਾਂ ਉਹਦੇ ਨਾਲ ਫਿਰ ਕਈ ਵਾਰ ਰੈジਸਟੈਂਸ ਆ ਜਾਂਦੀ ਬਿਮਾਰੀ ਕਈ ਵਾਰ ਜਿਹੜੀ ਹੈਗੀ ਆ ਰੁਕਣੀ ਮੁਸ਼ਕਲ ਹੋ ਜਾਂਦੀ ਹੈ ਇੱਕ ਤਾਂ ਸਹੀ ਸਮਾਂ ਜੇ ਗੋਬ ਟਾਈਮ ਆਪਾਂ ਸਪਰੇਅ ਕਰਨੀ ਆ ਇੱਕ ਜਿਹੜਾ ਹੈਗਾ ਫਲਾਵਰਿੰਗ ਤੋਂ ਪਹਿਲਾਂ-ਪਹਿਲਾਂ ਆਪਾਂ ਜਿਹੜੀ ਸਪਰੇਅ ਜੇ ਰਿਪੀਟ ਕਰਨੀ ਕੰਪਲੀਟ ਕਰ ਲਈਏ ਤਾਂ ਕਿ ਆਪਣਾ ਨਾ ਤਾਂ ਕੁਆਲਟੀ ਵਾਈਜ਼ ਜੇ ਆਪਾਂ ਦੇਖੀਏ ਝੋਨੇ 'ਚ ਤੇ ਖਾਸ ਤੌਰ ਤੇ ਬਾਸਮਤੀ 'ਚ ਵੀ ਕਈ ਵਾਰ ਆਪਾਂ ਕੀ ਹੁੰਦਾ ਕਿ ਦੁੱਧਾ ਪਰ ਰਿਹਾ ਜਾਂ ਦਾਣੇ ਸਖਤ ਹੋ ਰਹੇ ਉਦੋਂ ਆਪਾਂ ਪੋਲੀਨਾਸ਼ ਕਰ ਰਹੇ ਆ ਉਹ ਕੀ ਹੁੰਦਾ ਇਨਫੈਕਸ਼ਨ ਪਹਿਲਾਂ ਹੋਈ ਹੁੰਦੀ ਆ ਤੇ ਆਪਾਂ ਨੂੰ ਜਦੋਂ ਨਿਸ਼ਾਨੀਆਂ ਨਜ਼ਰ ਆਉਂਦੀਆਂ ਆਪਾਂ ਉਦੋਂ ਸਪਰੇਅ ਕਰ ਦਿੰਨੇ ਜੇ ਤੁਸੀਂ ਗੋਬ ਟਾਈਮ ਸਪਰੇਅ ਕਰੋ ਤੇ ਉਹਨੂੰ ਰਿਪੀਟ ਕਰ ਦਿਓ 10 ਦਿਨ ਤੇ 12 ਦਿਨ ਤੇ 14 ਦਿਨ ਤੇ ਤਾਂ ਉਹਦੇ ਨਾਲ ਤੁਹਾਡੇ ਜੇ ਕੋਈ ਰੈਸ਼ ਹੈਗੀ ਆ ਕੋਈ ਸਪੋਰ ਉਲੀ ਦਾ ਹੈਗਾ ਜਾਂ ਕੋਈ ਇਨਫੈਕਸ਼ਨ ਹੈਗੀ ਤਾਂ ਉਹ ਰੁਕ ਜਾਂਦੀ ਉੱਥੇ ਤੇ ਉਹ ਤੁਸੀਂ ਜਿਹੜੀ ਹੈਗੀ ਆ ਨਿਸ਼ਾਨੀਆਂ ਆਉਣ ਤੋਂ ਪਹਿਲਾਂ ਪਹਿਲਾਂ ਜਾਂ ਨੁਕਸਾਨ ਹੋਣ ਤੋਂ ਪਹਿਲਾਂ ਪਹਿਲਾਂ ਉਸ ਚੀਜ਼ ਨੂੰ ਆਪਾਂ ਰੋਕ ਲੈਣੇ ਆ ਤੇ ਆਪਣੀ ਜਿਹੜਾ ਫਸਲ ਦਾ ਨੁਕਸਾਨ ਹੁਣ ਵੱਜ ਜਾਂਦਾ ਪਰ ਜੇ ਆਪਾਂ ਸਿੰਪਟਮ ਢੀਕਦੇ ਕਿ ਆਪਣੇ ਬਿਮਾਰੀ ਆਉਤ ਫੇਰ ਸਪਰੇ ਕਰਾਂਗੇ ਫਸਲ ਆਪਣੀ ਗੋਚਾਂ ਜਾਂ ਅਨਸਾਰਾ ਕਰ ਰਹੀ ਹੈ ਫੇਰ ਆਪਾਂ ਜਿਹੜਾ ਹੈ ਕਿ ਕਿਸੇ ਹੱਦ ਤੱਕ ਕਈ ਵਾਰ ਆਪਣਾ ਨੁਕਸਾਨ ਹੋ ਸਕਦਾ ਕਿਉਂਕਿ ਉਸ ਟਾਈਮ ਕੀ ਹੁੰਦਾ ਕਈ ਵਾਰ ਫਲਾਵਰਿੰਗ ਟਾਈਮ ਆਪਾਂ ਨੂੰ ਜੇ ਨਿਸ਼ਾਨੀਆਂ ਨਜ਼ਰ ਆਉਣ ਉਦੋਂ ਆਪਾਂ ਨੂੰ ਫੇਰ ਸਪਰੇ ਕਰਨੀ ਪਊ ਉਦੋਂ ਫਸਲ ਦਾ ਨੁਕਸਾਨ ਹੋਊਗਾ ਜਾਂ ਬਾਅਦ ਚ ਮਿਲਕ ਸਟੇਜ ਤੇ ਉਹ ਫਿਰ ਕੁਆਲਟੀ ਵਿੱਚ ਖਰਾਬ ਹੁੰਦੀ ਰੈਜ਼ੀਡੂ ਵੀ ਵਿੱਚ ਆ ਜਾਂਦਾ ਸੋ ਇਹਨਾਂ ਬੇਨਤੀਆਂ ਦੇ ਨਾਲ ਬਹੁਤ ਬਹੁਤ ਧੰਨਵਾਦ ਸ਼ੁਕਰੀਆ ਮਿਹਰਬਾਨੀ